ਕਦੇ ਸੋਚਿਆ ਤੁਸੀਂ, ਗਰੀਬੀ ਅਸਲ ਵਿੱਚ ਹੁੰਦੀ ਕੀ ਹੈ? ਕੀ ਗਰੀਬੀ ਸਿਰਫ ਜੇਬ ਖਾਲੀ ਹੋਣ ਦਾ ਨਾਮ ਹੈ ਜਾਂ ਇਹ ਮਨ ਦੀ ਉਹ ਹਾਲਤ ਹੈ ਜਿੱਥੇ ਬੰਦਾ ਆਪਣੇ ਆਪ ਤੋਂ ਹੀ ਹਾਰ ਮੰਨ ਲੈਂਦਾ ਹੈ? ਦੋਸਤੋ, ਗਰੀਬੀ ਪੈਸਿਆਂ ਨਾਲ ਨਹੀਂ ਆਉਂਦੀ, ਇਹ ਹੁੰਦੀ ਹੈ ਸੋਚ ਨਾਲ। ਜਦੋਂ ਇਨਸਾਨ ਆਪਣੇ ਆਪ ਨੂੰ ਛੋਟਾ ਸਮਝ ਲੈਂਦਾ ਹੈ, ਜਦੋਂ ਉਹ ਵਿਸ਼ਵਾਸ ਕਰ ਲੈਂਦਾ ਹੈ ਕਿ ਮੇਰੇ ਨਾਲ ਕੁਝ ਨਹੀਂ ਹੋ ਸਕਦਾ, ਉਹ ਦਿਨ ਉਸ ਦੀ ਜ਼ਿੰਦਗੀ ਥੱਲੇ ਡਿੱਗਣ ਲੱਗ ਪੈਂਦੀ ਹੈ। ਇਹ ਗਰੀਬੀ ਕਿਸਮਤ ਦੀ ਨਹੀਂ, ਇਹ ਮਨ ਦੀ ਕਮੀ ਹੈ, ਹਿੰਮਤ ਦੀ ਕਮੀ ਹੈ, ਸੋਚ ਦੀ ਕਮੀ ਹੈ। ਤੇ ਜਦ ਤੱਕ ਅਸੀਂ ਆਪਣੀ ਸੋਚ ਨਹੀਂ ਬਦਲਦੇ, ਉਸ ਵਕਤ ਤੱਕ ਕੋਈ ਸਰਕਾਰ, ਕੋਈ ਸਿਸਟਮ, ਕੋਈ ਦੂਜਾ ਇਨਸਾਨ ਸਾਡੀ ਜ਼ਿੰਦਗੀ ਨਹੀਂ ਬਦਲ ਸਕਦਾ। ਤੁਸੀਂ ਸੋਚੋ, ਦੁਨੀਆ ਦੇ ਸਭ ਤੋਂ ਅਮੀਰ ਲੋਕ ਕੌਣ ਸਨ? ਕੀ ਉਹ ਕਿਸੇ ਅਮੀਰ ਘਰ 'ਚ ਜੰਮੇ ਸਨ? ਨਹੀਂ, ਉਹ ਵੀ ਤੁਹਾਡੇ ਤੇ ਮੇਰੇ ਵਾਂਗ ਆਮ ਲੋਕ ਸਨ। ਫਰਕ ਸਿਰਫ ਇਹ ਸੀ ਕਿ ਉਹਨਾਂ ਨੇ ਗਰੀਬੀ ਨੂੰ ਕਿਸਮਤ ਨਹੀਂ ਮੰਨਿਆ, ਉਹਨਾਂ ਨੇ ਗਰੀਬੀ ਨਾਲ ਲੜਨ ਦਾ ਫੈਸਲਾ ਕੀਤਾ। ਗਰੀਬੀ ਦੀ ਸਭ ਤੋਂ ਵੱਡੀ ਜੜ੍ਹ ਹੁੰਦੀ ਹੈ ਡਰ ਕਿ ਮੈਂ ਨਾਕਾਮ ਹੋ ਜਾਵਾਂਗਾ, ਡਰ ਕਿ ਲੋਕ ਕੀ ਕਹਿਣਗੇ, ਡਰ ਕਿ ਮੇਰੇ ਕੋਲ ਪੈਸਾ ਨਹੀਂ, ਸਹਾਰਾ ਨਹੀਂ। ਪਰ ਜਦ ਤੁਸੀਂ ਇਹ ਡਰ ਤੋੜ ਦਿੰਦੇ ਹੋ, ਉਸੇ ਪਲ ਤੋਂ ਤੁਹਾਡੀ ਜ਼ਿੰਦਗੀ ਬਦਲਣ ਲੱਗ ਪੈਂਦੀ ਹੈ। ਅਮੀਰ ਬੰਦੇ ਨੂੰ ਡਰ ਨਹੀਂ ਹੁੰਦਾ ਕਿ ਉਹ ਹਾਰ ਜਾਵੇਗਾ, ਉਹ ਹਰ ਹਾਰ ਨੂੰ ਸਿੱਖਣ ਦਾ ਮੌਕਾ ਮੰਨਦਾ ਹੈ। ਪਰ ਗਰੀਬ ਬੰਦਾ ਹਾਰ ਦੇ ਡਰ ਨਾਲ ਕਦੇ ਖੇਡਦਾ ਹੀ ਨਹੀਂ। ਅਤੇ ਜਦ ਤੁਸੀਂ ਖੇਡਦੇ ਨਹੀਂ, ਤੁਸੀਂ ਜਿੱਤੋਗੇ ਕਿਵੇਂ? ਜਿਹੜਾ ਬੰਦਾ ਆਪਣੇ ਮਨ ਦੀ ਗਰੀਬੀ ਨੂੰ ਮਾਰ ਦਿੰਦਾ ਹੈ, ਉਹ ਕਦੇ ਵੀ ਦੁਨੀਆ ਵਿੱਚ ਗਰੀਬ ਨਹੀਂ ਰਹਿੰਦਾ। ਤੁਸੀਂ ਵੇਖੋ, ਕਈ ਲੋਕਾਂ ਕੋਲ ਪੈਸਾ ਨਹੀਂ ਹੁੰਦਾ, ਪਰ ਉਹਨਾਂ ਦੀਆਂ ਅੱਖਾਂ 'ਚ ਚਮਕ ਹੁੰਦੀ ਹੈ, ਉਹਨਾਂ ਦੇ ਗੱਲਾਂ 'ਚ ਜੋਸ਼ ਹੁੰਦਾ ਹੈ, ਉਹਨਾਂ ਦੇ ਸੁਪਨੇ ਵੱਡੇ ਹੁੰਦੇ ਹਨ ਅਤੇ ਇਹੀ ਸੁਪਨੇ ਉਹਨਾਂ ਨੂੰ ਇੱਕ ਦਿਨ ਅਮੀਰੀ ਤੱਕ ਲੈ ਜਾਂਦੇ ਹਨ। ਸੋਚੋ, ਜੇ ਤੁਸੀਂ ਅੱਜ ਇਹ ਫੈਸਲਾ ਕਰ ਲਓ, ਚਾਹੇ ਮੇਰੇ ਕੋਲ ਕੁਝ ਵੀ ਨਾ ਹੋਵੇ, ਮੈਂ ਆਪਣੀ ਜ਼ਿੰਦਗੀ ਬਦਲਾਂਗਾ, ਤਾਂ ਰੱਬ ਵੀ ਤੁਹਾਡੇ ਨਾਲ ਖੜਾ ਹੋ ਜਾਵੇਗਾ, ਕਿਉਂਕਿ ਰੱਬ ਉਹਨਾਂ ਦੀ ਮਦਦ ਕਰਦਾ ਹੈ ਜਿਹੜੇ ਆਪਣੇ ਆਪ ਦੀ ਮਦਦ ਕਰਦੇ ਹਨ। ਦੋਸਤੋ, ਗਰੀਬੀ ਸਿਰਫ ਪੈਸੇ ਦੀ ਘਾਟ ਨਹੀਂ, ਕਈ ਵਾਰ ਇਹ ਸੁਪਨਿਆਂ ਦੀ ਘਾਟ ਹੁੰਦੀ ਹੈ, ਕਈ ਵਾਰ ਇਹ ਵਿਸ਼ਵਾਸ ਦੀ ਘਾਟ ਹੁੰਦੀ ਹੈ। ਅਤੇ ਜਦੋਂ ਇਨਸਾਨ ਆਪਣੇ ਆਪ ਤੇ ਵਿਸ਼ਵਾਸ ਕਰ ਲੈਂਦਾ ਹੈ, ਤਾਂ ਦੁਨੀਆ ਦੀ ਕੋਈ ਤਾਕਤ ਉਸ ਨੂੰ ਰੋਕ ਨਹੀਂ ਸਕਦੀ। ਕਿੰਨੇ ਹੀ ਲੋਕ ਆਏ ਜਿਨ੍ਹਾਂ ਕੋਲ ਕੁਝ ਨਹੀਂ ਸੀ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਨਾਲ ਇਤਿਹਾਸ ਲਿਖ ਦਿੱਤਾ, ਕਿਉਂਕਿ ਉਹਨਾਂ ਨੇ ਇੱਕ ਵਿਚਾਰ ਨਾਲ ਸ਼ੁਰੂਆਤ ਕੀਤੀ ਸੀ, ਮੈਂ ਕਰ ਸਕਦਾ ਹਾਂ। ਤੇ ਤੁਸੀਂ ਵੀ ਕਰ ਸਕਦੇ ਹੋ, ਪਰ ਪਹਿਲਾਂ ਆਪਣੀ ਸੋਚ ਬਦਲਣੀ ਪਵੇਗੀ। ਆਪਣੇ ਆਪ ਨੂੰ ਕਹੋ, ਮੇਰੀ ਜ਼ਿੰਦਗੀ ਕਿਸੇ ਹੋਰ ਦੇ ਹੱਥਾਂ 'ਚ ਨਹੀਂ, ਮੇਰੇ ਆਪਣੇ ਹੱਥਾਂ 'ਚ ਹੈ। ਇਹੋ ਸੋਚ ਜਦ ਅੰਦਰੋਂ ਜਾਗਦੀ ਹੈ, ਤਾਂ ਗਰੀਬੀ ਕਿਤੇ ਪਿੱਛੇ ਰਹਿ ਜਾਂਦੀ ਹੈ।
ਦੁਨੀਆ ਤੁਹਾਨੂੰ ਓਨਾ ਹੀ ਦੇਵੇਗੀ ਜਿੰਨਾ ਤੁਸੀਂ ਆਪਣੇ ਆਪ ਨੂੰ ਯੋਗ ਸਮਝੋਗੇ। ਜੇ ਤੁਸੀਂ ਸੋਚਦੇ ਹੋ ਕਿ ਤੁਸੀਂ ਛੋਟੇ ਹੋ, ਦੁਨੀਆ ਤੁਹਾਨੂੰ ਛੋਟਾ ਸਮਝੇਗੀ। ਪਰ ਜਦ ਤੁਸੀਂ ਸੋਚਦੇ ਹੋ ਕਿ ਮੈਂ ਵੱਡੇ ਕੰਮ ਲਈ ਜੰਮਿਆ ਹਾਂ, ਤਾਂ ਕਾਇਨਾਤ ਤੁਹਾਡੇ ਹੱਕ 'ਚ ਕੰਮ ਕਰਨ ਲੱਗ ਜਾਂਦੀ ਹੈ। ਤੁਸੀਂ ਜੋ ਸੋਚਦੇ ਹੋ, ਉਹੀ ਬਣਦੇ ਹੋ। ਤੁਸੀਂ ਜੋ ਵਿਸ਼ਵਾਸ ਕਰਦੇ ਹੋ, ਉਹੀ ਤੁਹਾਡੀ ਹਕੀਕਤ ਬਣਦੀ ਹੈ। ਤੇ ਜਦ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਮੈਂ ਗਰੀਬ ਨਹੀਂ, ਮੈਂ ਇੱਕ ਬਣਦਾ ਹੋਇਆ ਅਮੀਰ ਹਾਂ, ਉਸੇ ਦਿਨ ਤੋਂ ਤੁਹਾਡੀ ਕਾਮਯਾਬੀ ਦੀ ਸ਼ੁਰੂਆਤ ਹੋ ਜਾਂਦੀ ਹੈ। ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਉਹਨਾਂ ਪੰਜ ਰਾਜ਼ਾਂ ਦੀ ਜਿਹੜੇ ਹਰ ਗਰੀਬ ਇਨਸਾਨ ਨੂੰ ਅਮੀਰੀ ਵੱਲ ਲੈ ਜਾਂਦੇ ਹਨ। ਇਹ ਰਾਜ਼ ਕਿਸੇ ਕਿਤਾਬ ਜਾਂ ਸਿਰਫ ਕਿਸੇ ਅਮੀਰ ਇਨਸਾਨ ਦੇ ਨਹੀਂ, ਇਹ ਰਾਜ਼ ਉਸ ਜੀਵਨ ਦੇ ਹਨ ਜੋ ਅਸੀਂ ਹਰ ਰੋਜ਼ ਜੀ ਰਹੇ ਹਾਂ। ਤੁਸੀਂ ਸਿਰਫ ਧਿਆਨ ਨਾਲ ਸੁਣੋ ਤੇ ਜੇ ਇਹ ਵਿਚਾਰ ਤੁਹਾਡੇ ਮਨ ਨੂੰ ਛੂਹ ਜਾਣ, ਤਾਂ ਉਹਨਾਂ ਨੂੰ ਸਿਰਫ ਸੁਣ ਕੇ ਨਾ ਛੱਡੋ, ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲਿਆਓ। ਕਿਉਂਕਿ ਅਸਲੀ ਅਮੀਰੀ ਉਹ ਨਹੀਂ ਜੋ ਤੁਸੀਂ ਬੈਂਕ 'ਚ ਰੱਖਦੇ ਹੋ, ਅਸਲੀ ਅਮੀਰੀ ਉਹ ਹੈ ਜੋ ਤੁਸੀਂ ਆਪਣੇ ਦਿਮਾਗ ਤੇ ਦਿਲ 'ਚ ਪੈਦਾ ਕਰਦੇ ਹੋ। ਗਰੀਬੀ ਜੇਬ ਦੀ ਨਹੀਂ, ਸੋਚ ਦੀ ਹੁੰਦੀ ਹੈ ਅਤੇ ਜਦੋਂ ਸੋਚ ਬਦਲਦੀ ਹੈ ਤਾਂ ਕਿਸਮਤ ਵੀ ਝੁਕ ਜਾਂਦੀ ਹੈ। ਰਾਜ਼ ਨੰਬਰ ਇੱਕ, ਆਪਣੀ ਸੋਚ ਬਦਲੋ। ਗਰੀਬੀ ਮਨ ਦੀ ਬਿਮਾਰੀ ਹੈ। ਦੋਸਤੋ, ਗਰੀਬੀ ਸਭ ਤੋਂ ਪਹਿਲਾਂ ਦਿਮਾਗ ਵਿੱਚ ਪੈਦਾ ਹੁੰਦੀ ਹੈ। ਪੈਸੇ ਦੀ ਘਾਟ ਬਾਅਦ 'ਚੋਂ ਆਉਂਦੀ ਹੈ। ਜੇ ਮਨ ਗਰੀਬ ਹੋ ਜਾਵੇ ਤਾਂ ਜੇਬ ਕਿੰਨੀ ਵੀ ਭਰੀ ਹੋਵੇ, ਇਨਸਾਨ ਕਦੇ ਅਮੀਰ ਨਹੀਂ ਬਣ ਸਕਦਾ। ਤੇ ਜੇ ਮਨ ਅਮੀਰ ਹੋ ਜਾਵੇ ਤਾਂ ਚਾਹੇ ਜੇਬ ਖਾਲੀ ਹੋਵੇ, ਇੱਕ ਦਿਨ ਉਹ ਜੇਬ ਵੀ ਭਰ ਹੀ ਜਾਂਦੀ ਹੈ। ਤੁਸੀਂ ਕਦੇ ਸੋਚਿਆ, ਦੁਨੀਆ ਦੇ ਹਰ ਅਮੀਰ ਬੰਦੇ ਨੇ ਪਹਿਲਾਂ ਆਪਣੇ ਮਨ ਨੂੰ ਬਦਲਿਆ ਸੀ। ਉਸਨੇ ਆਪਣੇ ਵਿਚਾਰਾਂ ਨੂੰ ਤਾਕਤ ਬਣਾਇਆ ਸੀ। ਉਸਨੇ ਹਰ ਹਾਲਾਤ ਵਿੱਚ ਸੋਚਿਆ ਸੀ ਕਿ ਇਹ ਹਾਰ ਨਹੀਂ, ਇਹ ਸਬਕ ਹੈ। ਉਹ ਫੇਲ ਵੀ ਹੋਇਆ ਪਰ ਡਰਿਆ ਨਹੀਂ। ਉਹ ਡਿੱਗਿਆ ਵੀ ਪਰ ਉੱਠ ਕੇ ਫਿਰ ਚੱਲ ਪਿਆ, ਕਿਉਂਕਿ ਉਸ ਦੇ ਮਨ ਨੇ ਕਦੇ ਇਹ ਨਹੀਂ ਮੰਨਿਆ ਕਿ ਉਹ ਗਰੀਬ ਹੈ। ਪਰ ਗਰੀਬੀ ਦਾ ਅਸਲੀ ਜ਼ਹਿਰ ਕੀ ਹੈ? ਇਹ ਉਹ ਆਵਾਜ਼ ਹੈ ਜੋ ਅੰਦਰੋਂ ਕਹਿੰਦੀ ਹੈ, ਤੂੰ ਨਹੀਂ ਕਰ ਸਕਦਾ, ਤੇਰੇ ਨਸੀਬ 'ਚ ਨਹੀਂ। ਅਤੇ ਜਦੋਂ ਅਸੀਂ ਇਹ ਗੱਲਾਂ ਮੰਨ ਲੈਂਦੇ ਹਾਂ, ਉਸੇ ਪਲ ਅਸੀਂ ਆਪਣੇ ਆਪ ਤੇ ਤਾਲਾ ਲਾ ਦਿੰਦੇ ਹਾਂ। ਫਿਰ ਨਾ ਸੋਚ ਬਦਲਦੀ ਹੈ, ਨਾ ਹਾਲਾਤ। ਗਰੀਬੀ ਦਾ ਇਲਾਜ ਦਵਾਈ ਨਾਲ ਨਹੀਂ ਹੁੰਦਾ, ਇਸ ਦਾ ਇਲਾਜ ਹੁੰਦਾ ਹੈ ਸੋਚ ਨਾਲ। ਜਦ ਤੁਸੀਂ ਸੋਚ ਬਦਲਦੇ ਹੋ, ਤੁਸੀਂ ਆਪਣੀ ਜ਼ਿੰਦਗੀ ਦਾ ਰੁਖ ਹੀ ਬਦਲ ਲੈਂਦੇ ਹੋ, ਕਿਉਂਕਿ ਜਿਹੋ ਜਿਹਾ ਤੁਸੀਂ ਸੋਚਦੇ ਹੋ, ਉਹੀ ਤੁਹਾਡੀ ਹਕੀਕਤ ਬਣ ਜਾਂਦੀ ਹੈ। ਸੋਚੋ, ਜੇ ਕਿਸੇ ਇਨਸਾਨ ਨੂੰ ਹਰ ਦਿਨ ਇਹ ਕਿਹਾ ਜਾਵੇ ਕਿ ਤੂੰ ਨਾਕਾਮ ਹੈ, ਤਾਂ ਇੱਕ ਦਿਨ ਉਹ ਖੁਦ ਵਿਸ਼ਵਾਸ ਕਰ ਲੈਂਦਾ ਹੈ ਕਿ ਉਹ ਸੱਚਮੁੱਚ ਨਾਕਾਮ ਹੈ। ਇਹੀ ਗਰੀਬੀ ਦੀ ਸ਼ੁਰੂਆਤ ਹੈ, ਜਦੋਂ ਤੁਸੀਂ ਆਪਣੇ ਆਪ ਤੋਂ ਹਾਰ ਮੰਨ ਲੈਂਦੇ ਹੋ। ਪਰ ਜਦੋਂ ਇਹ ਫੈਸਲਾ ਕਰ ਲੈਂਦੇ ਹੋ ਕਿ ਮੈਂ ਕਰ ਸਕਦਾ ਹਾਂ, ਤਾਂ ਇਹੋ ਜਗ੍ਹਾ ਤੇ ਗਰੀਬੀ ਖਤਮ ਹੋਣ ਲੱਗ ਪੈਂਦੀ ਹੈ। ਅਮੀਰ ਲੋਕ ਹਰ ਹਾਲਾਤ ਵਿੱਚ ਇੱਕੋ ਹੀ ਗੱਲ ਸੋਚਦੇ ਹਨ ਕਿ ਮੌਕਾ ਕਿੱਥੇ ਹੈ, ਜਦਕਿ ਗਰੀਬ ਬੰਦਾ ਸੋਚਦਾ ਹੈ ਮੁਸੀਬਤ ਕਿੱਥੇ ਹੈ। ਇਹੀ ਸੋਚ ਦਾ ਫਰਕ ਹੀ ਦੋਨਾਂ ਦੀਆਂ ਜ਼ਿੰਦਗੀਆਂ 'ਚ ਹੱਦ ਪਾ ਦਿੰਦਾ ਹੈ।
ਅਮੀਰ ਬੰਦਾ ਹਾਰ ਤੋਂ ਸਿੱਖਦਾ ਹੈ, ਗਰੀਬ ਬੰਦਾ ਹਾਰ ਤੋਂ ਡਰਦਾ ਹੈ। ਅਮੀਰ ਬੰਦਾ ਚੁਣੌਤੀ ਵੇਖ ਕੇ ਜੋਸ਼ 'ਚ ਆ ਜਾਂਦਾ ਹੈ, ਗਰੀਬ ਬੰਦਾ ਚੁਣੌਤੀ ਵੇਖ ਕੇ ਭੱਜ ਜਾਂਦਾ ਹੈ। ਅਤੇ ਇਹ ਸਭ ਕੁਝ ਪੈਸੇ ਨਾਲ ਨਹੀਂ, ਸੋਚ ਨਾਲ ਹੁੰਦਾ ਹੈ। ਤੁਸੀਂ ਆਪਣੀ ਜ਼ਿੰਦਗੀ ਦੇ ਹਾਲਾਤ ਨਹੀਂ ਬਦਲ ਸਕਦੇ ਜਦ ਤੱਕ ਆਪਣੀ ਸੋਚ ਨਹੀਂ ਬਦਲਦੇ, ਕਿਉਂਕਿ ਸੋਚ ਹੀ ਹੈ ਜੋ ਹਾਲਾਤਾਂ ਨੂੰ ਦਿਸ਼ਾ ਦਿੰਦੀ ਹੈ। ਜੇ ਤੁਸੀਂ ਆਪਣੇ ਆਪ ਨੂੰ ਗਰੀਬ ਮੰਨ ਲੈਂਦੇ ਹੋ, ਤਾਂ ਆਪਣੇ ਆਪ ਹੀ ਆਪਣੀ ਸੀਮਾ ਤੈਅ ਕਰ ਲੈਂਦੇ ਹੋ। ਪਰ ਜਦੋਂ ਕਹਿੰਦੇ ਹੋ ਕਿ ਮੈਂ ਕਰ ਸਕਦਾ ਹਾਂ, ਤਾਂ ਕਾਇਨਾਤ ਵੀ ਹੱਕ 'ਚ ਕੰਮ ਕਰਨ ਲੱਗ ਜਾਂਦੀ ਹੈ। ਤੁਸੀਂ ਜੋ ਸੋਚਦੇ ਹੋ, ਉਹੀ ਬਣਦੇ ਹੋ। ਤੁਸੀਂ ਜੋ ਵਿਸ਼ਵਾਸ ਕਰਦੇ ਹੋ, ਉਹੀ ਤੁਹਾਡੀ ਹਕੀਕਤ ਬਣਦੀ ਹੈ। ਤੇ ਜਦ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਮੈਂ ਗਰੀਬ ਨਹੀਂ, ਮੈਂ ਇੱਕ ਬਣਦਾ ਹੋਇਆ ਅਮੀਰ ਹਾਂ, ਉਸੇ ਦਿਨ ਤੋਂ ਤੁਹਾਡੀ ਕਾਮਯਾਬੀ ਦੀ ਸ਼ੁਰੂਆਤ ਹੋ ਜਾਂਦੀ ਹੈ।
ਰਾਜ਼ ਨੰਬਰ ਦੋ, ਸਿੱਖਣਾ ਸ਼ੁਰੂ ਕਰੋ। ਗਿਆਨ ਹੀ ਸਭ ਤੋਂ ਵੱਡੀ ਦੌਲਤ ਹੈ। ਦੋਸਤੋ, ਅਮੀਰ ਤੇ ਗਰੀਬ ਵਿੱਚ ਸਭ ਤੋਂ ਵੱਡਾ ਫਰਕ ਪੈਸੇ ਦਾ ਨਹੀਂ, ਫਰਕ ਗਿਆਨ ਦਾ ਹੁੰਦਾ ਹੈ। ਗਰੀਬ ਬੰਦੇ ਦੀ ਜੇਬ ਖਾਲੀ ਹੋ ਸਕਦੀ ਹੈ, ਪਰ ਜੇ ਉਸ ਦਾ ਦਿਮਾਗ ਭਰਿਆ ਹੋਵੇ, ਉਹ ਕਿਸੇ ਦਿਨ ਆਪਣੀ ਕਿਸਮਤ ਲਿਖ ਸਕਦਾ ਹੈ। ਅਮੀਰੀ ਸਿੱਖਣ ਨਾਲ ਆਉਂਦੀ ਹੈ ਤੇ ਗਰੀਬੀ ਨਾ ਸਿੱਖਣ ਨਾਲ। ਜਦ ਤੱਕ ਇਨਸਾਨ ਸਿੱਖਣਾ ਛੱਡ ਦਿੰਦਾ ਹੈ, ਉਹ ਹਾਰਨਾ ਸ਼ੁਰੂ ਕਰ ਦਿੰਦਾ ਹੈ। ਸੋਚੋ, ਇੱਕ ਬੱਚਾ ਜਦ ਪਹਿਲੀ ਵਾਰ ਤੁਰਨਾ ਸਿੱਖਦਾ ਹੈ, ਉਹ ਕਈ ਵਾਰ ਡਿੱਗਦਾ ਹੈ, ਪਰ ਫਿਰ ਵੀ ਉੱਠਦਾ ਹੈ। ਉਹ ਨਹੀਂ ਕਹਿੰਦਾ, ਮੈਂ ਡਿੱਗ ਗਿਆ, ਹੁਣ ਨਹੀਂ ਤੁਰਾਂਗਾ। ਉਹ ਸਿੱਖਦਾ ਹੈ, ਦੁਬਾਰਾ ਕੋਸ਼ਿਸ਼ ਕਰਦਾ ਹੈ ਤੇ ਇੱਕ ਦਿਨ ਦੌੜਦਾ ਹੈ। ਇਹੀ ਜੀਵਨ ਦਾ ਸੱਚ ਹੈ। ਜਿਹੜਾ ਸਿੱਖਦਾ ਰਹਿੰਦਾ ਹੈ, ਉਹ ਵੱਧਦਾ ਰਹਿੰਦਾ ਹੈ। ਪਰ ਦੁੱਖ ਦੀ ਗੱਲ ਇਹ ਹੈ ਕਿ ਬਹੁਤ ਸਾਰੇ ਲੋਕ ਇੱਕ ਉਮਰ ਤੋਂ ਬਾਅਦ ਸਿੱਖਣਾ ਛੱਡ ਦਿੰਦੇ ਹਨ। ਉਹ ਕਹਿੰਦੇ ਹਨ, ਹੁਣ ਮੇਰੇ ਲਈ ਦੇਰ ਹੋ ਗਈ, ਮੇਰੇ ਕੋਲ ਸਮਾਂ ਨਹੀਂ, ਮੈਂ ਪੜ੍ਹਿਆ ਨਹੀਂ। ਪਰ ਦੋਸਤੋ, ਗਿਆਨ ਉਮਰ ਨਾਲ ਨਹੀਂ ਰੁਕਦਾ। ਗਿਆਨ ਇੱਕ ਅੱਗ ਵਾਂਗ ਹੈ, ਜੇ ਉਸ ਨੂੰ ਜਗਾਓ ਤਾਂ ਹਨੇਰਾ ਦੂਰ ਹੋ ਜਾਂਦਾ ਹੈ। ਗਰੀਬੀ ਦਾ ਅਸਲੀ ਇਲਾਜ ਹੈ ਗਿਆਨ। ਜਿਹੜਾ ਜਿੰਨਾ ਸਿੱਖਦਾ ਹੈ, ਓਨਾ ਹੀ ਵੱਧਦਾ ਹੈ। ਅਮੀਰ ਲੋਕ ਕਿਤਾਬਾਂ ਪੜ੍ਹਦੇ ਹਨ, ਸੈਮੀਨਾਰ ਜਾਂਦੇ ਹਨ, ਨਵੇਂ ਹੁਨਰ ਸਿੱਖਦੇ ਹਨ। ਉਹ ਹਰ ਦਿਨ ਆਪਣੇ ਆਪ ਨੂੰ ਬਿਹਤਰ ਬਣਾਉਣ ਦੀ ਕੋਸ਼ਿਸ਼ ਕਰਦੇ ਹਨ। ਉਹ ਜਾਣਦੇ ਹਨ ਕਿ ਜਦ ਤੱਕ ਮੈਂ ਵੱਧਦਾ ਰਵਾਂਗਾ, ਮੇਰੀ ਕਾਮਯਾਬੀ ਵੀ ਵੱਧਦੀ ਰਹੇਗੀ। ਪਰ ਗਰੀਬ ਬੰਦਾ ਕਹਿੰਦਾ ਹੈ, ਮੈਨੂੰ ਸਭ ਕੁਝ ਪਤਾ ਹੈ। ਇਹੀ ਗੱਲ ਉਸ ਨੂੰ ਰੋਕ ਲੈਂਦੀ ਹੈ। ਜਿਹੜਾ ਇਨਸਾਨ ਸੋਚਦਾ ਹੈ ਕਿ ਉਹ ਸਭ ਕੁਝ ਜਾਣਦਾ ਹੈ, ਉਹ ਕਦੇ ਕੁਝ ਨਵਾਂ ਨਹੀਂ ਸਿੱਖ ਸਕਦਾ। ਤੇ ਜਿਹੜਾ ਨਹੀਂ ਸਿੱਖਦਾ, ਉਹ ਰੁਕ ਜਾਂਦਾ ਹੈ। ਜਿਹੜਾ ਰੁਕ ਜਾਂਦਾ ਹੈ, ਉਹ ਹਾਰ ਜਾਂਦਾ ਹੈ। ਤੁਸੀਂ ਕਦੇ ਸੋਚੋ, ਅੱਜ ਇੰਟਰਨੈਟ ਤੇ ਹਰ ਕਿਸੇ ਲਈ ਗਿਆਨ ਉਪਲਬਧ ਹੈ। ਮੋਬਾਈਲ ਤੇ ਹੀ ਸਾਰੀ ਦੁਨੀਆ ਦੀ ਸਿੱਖਿਆ ਹੈ। ਪਰ ਅੰਤਰ ਇਹ ਹੈ ਕਿ ਕੋਈ ਟਿਕਟੌਕ ਸਕਰੋਲ ਕਰ ਰਿਹਾ ਹੈ ਤੇ ਕੋਈ ਯੂਟਿਊਬ ਤੇ ਸਕਿੱਲ ਸਿੱਖ ਰਿਹਾ ਹੈ। ਇਹੀ ਫਰਕ ਭਵਿੱਖ ਬਦਲਦਾ ਹੈ। ਤੁਸੀਂ ਚਾਹੋ ਤਾਂ ਆਨਲਾਈਨ ਕਮਾਈ ਸਿੱਖ ਸਕਦੇ ਹੋ, ਅੰਗਰੇਜ਼ੀ ਸਿੱਖ ਸਕਦੇ ਹੋ, digital marketing, designing, video editing, ਹਰ ਚੀਜ਼ ਤੁਹਾਡੇ ਹੱਥ ਵਿੱਚ ਹੈ। ਪਰ ਪਹਿਲਾਂ ਮਨ ਵਿੱਚ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਮੈਂ ਸਿੱਖ ਸਕਦਾ ਹਾਂ।
ਅਮੀਰ ਬੰਦਾ ਜਾਣਦਾ ਹੈ ਕਿ ਪੈਸਾ ਕਮਾਉਣ ਤੋਂ ਪਹਿਲਾਂ ਗਿਆਨ ਕਮਾਉਣਾ ਪੈਂਦਾ ਹੈ, ਕਿਉਂਕਿ ਗਿਆਨ ਨਾਲ ਆਉਂਦਾ ਹੈ ਵਿਸ਼ਵਾਸ ਤੇ ਵਿਸ਼ਵਾਸ ਨਾਲ ਆਉਂਦਾ ਹੈ ਅਮੀਰੀ ਦਾ ਰਾਹ। ਗਿਆਨ ਤੁਹਾਨੂੰ ਸਿਰਫ ਰਾਹ ਨਹੀਂ ਦਿਖਾਉਂਦਾ, ਇਹ ਤੁਹਾਨੂੰ ਸੋਚਣ ਦਾ ਢੰਗ ਦਿੰਦਾ ਹੈ ਤੇ ਜਿਹੜਾ ਸੋਚਣ ਦਾ ਢੰਗ ਬਦਲ ਲੈਂਦਾ ਹੈ, ਉਹ ਆਪਣੀ ਜ਼ਿੰਦਗੀ ਬਦਲ ਲੈਂਦਾ ਹੈ। ਕਈ ਲੋਕ ਕਹਿੰਦੇ ਹਨ, ਮੇਰੇ ਕੋਲ ਮੌਕਾ ਨਹੀਂ, ਪਰ ਮੌਕਾ ਉਹੀ ਲੈਂਦਾ ਹੈ ਜਿਹੜਾ ਸਿੱਖਿਆ ਹੋਇਆ ਹੁੰਦਾ ਹੈ। ਬਿਨਾਂ ਗਿਆਨ ਦੇ ਮੌਕੇ ਆਉਂਦੇ ਵੀ ਹਨ ਤਾਂ ਹੱਥੋਂ ਨਿਕਲ ਜਾਂਦੇ ਹਨ। ਇਸ ਲਈ ਪਹਿਲਾ ਕਦਮ ਸਦਾ ਸਿੱਖਣ ਦਾ ਹੋਣਾ ਚਾਹੀਦਾ ਹੈ। ਸੋਚੋ ਦੋਸਤੋ, ਪੈਸਾ ਗੁਆਚ ਜਾਵੇ ਤਾਂ ਦੁਬਾਰਾ ਆ ਸਕਦਾ ਹੈ, ਪਰ ਗਿਆਨ ਗੁਆਚ ਜਾਵੇ ਤਾਂ ਸਭ ਕੁਝ ਖਤਮ। ਪਰ ਇੱਕ ਵਾਰ ਗਿਆਨ ਮਿਲ ਜਾਵੇ ਤਾਂ ਦੁਨੀਆ ਦੀ ਕੋਈ ਤਾਕਤ ਤੁਹਾਨੂੰ ਗਰੀਬ ਨਹੀਂ ਰੱਖ ਸਕਦੀ। ਗਿਆਨ ਹੀ ਉਹ ਚਾਬੀ ਹੈ ਜੋ ਗਰੀਬੀ ਦੇ ਤਾਲੇ ਖੋਲ੍ਹਦੀ ਹੈ। ਜਿਹੜਾ ਸਿੱਖਦਾ ਹੈ, ਉਹ ਕਮਾਉਂਦਾ ਹੈ। ਜਿਹੜਾ ਸਿੱਖਣ ਤੋਂ ਡਰਦਾ ਹੈ, ਉਹ ਜੀਵਨ ਦੇ ਸਭ ਤੋਂ ਵੱਡੇ ਖਜ਼ਾਨੇ ਤੋਂ ਬਿਨਾਂ ਰਹਿ ਜਾਂਦਾ ਹੈ। ਤਾਂ ਅੱਜ ਤੋਂ ਇਹ ਫੈਸਲਾ ਕਰੋ, ਹਰ ਰੋਜ਼ ਕੁਝ ਨਵਾਂ ਸਿੱਖਾਂਗੇ, ਚਾਹੇ ਇੱਕ ਸ਼ਬਦ, ਇੱਕ ਵਿਚਾਰ ਜਾਂ ਇੱਕ ਨਵਾਂ ਹੁਨਰ ਹੀ ਕਿਉਂ ਨਾ ਹੋਵੇ, ਪਰ ਸਿੱਖਣ ਦਾ ਸਫ਼ਰ ਕਦੇ ਰੋਕਾਂਗੇ ਨਹੀਂ। ਕਿਉਂਕਿ ਗਿਆਨ ਉਹ ਦੌਲਤ ਹੈ ਜੋ ਵੰਡਣ ਨਾਲ ਘਟਦੀ ਨਹੀਂ, ਵੱਧਦੀ ਹੈ। ਅਤੇ ਜਿਹੜਾ ਸਿੱਖਦਾ ਰਹਿੰਦਾ ਹੈ, ਉਹ ਕਦੇ ਗਰੀਬ ਨਹੀਂ ਰਹਿੰਦਾ। ਰਾਜ਼ ਨੰਬਰ ਤਿੰਨ, ਜ਼ਿੰਮੇਵਾਰੀ ਲਓ, ਦੋਸ਼ ਦੇਣਾ ਬੰਦ ਕਰੋ। ਦੋਸਤੋ, ਗਰੀਬੀ ਦਾ ਸਭ ਤੋਂ ਵੱਡਾ ਕਾਰਨ ਪੈਸੇ ਦੀ ਘਾਟ ਨਹੀਂ, ਇਹ ਹੈ ਜ਼ਿੰਮੇਵਾਰੀ ਦੀ ਘਾਟ। ਜਦੋਂ ਇਨਸਾਨ ਆਪਣੀ ਜ਼ਿੰਦਗੀ ਦੀ ਜ਼ਿੰਮੇਵਾਰੀ ਦੂਜਿਆਂ ਤੇ ਸੁੱਟ ਦਿੰਦਾ ਹੈ, ਉਹ ਉਸੇ ਪਲ ਤੋਂ ਆਪਣੀ ਤਾਕਤ ਗੁਆ ਬੈਠਦਾ ਹੈ। ਅਸੀਂ ਕਿੰਨੀ ਵਾਰ ਕਹਿੰਦੇ ਹਾਂ, ਸਰਕਾਰ ਖਰਾਬ ਹੈ, ਕਿਸਮਤ ਮੇਰੀ ਸਾਥ ਨਹੀਂ ਦਿੰਦੀ, ਘਰ ਦਾ ਮਾਹੌਲ ਠੀਕ ਨਹੀਂ। ਪਰ ਕੀ ਕਦੇ ਅਸੀਂ ਆਪਣੇ ਆਪ ਤੋਂ ਪੁੱਛਿਆ ਹੈ ਕਿ ਮੈਂ ਆਪਣੇ ਲਈ ਕੀ ਕੀਤਾ? ਦੋਸਤੋ, ਦੁਨੀਆ ਵਿੱਚ ਦੋ ਕਿਸਮ ਦੇ ਲੋਕ ਹੁੰਦੇ ਹਨ। ਇੱਕ ਜੋ ਹਾਲਾਤਾਂ ਨੂੰ ਦੋਸ਼ ਦਿੰਦੇ ਹਨ, ਦੂਜੇ ਜੋ ਹਾਲਾਤਾਂ ਨੂੰ ਬਦਲ ਦਿੰਦੇ ਹਨ। ਅਮੀਰ ਬੰਦਾ ਦੂਜੇ ਕਿਸਮ ਦਾ ਹੁੰਦਾ ਹੈ। ਉਹ ਕਦੇ ਨਹੀਂ ਕਹਿੰਦਾ ਕਿ ਕਿਸਮਤ ਨੇ ਮੇਰੇ ਨਾਲ ਧੋਖਾ ਕੀਤਾ। ਉਹ ਕਹਿੰਦਾ ਹੈ, ਮੇਰੇ ਹੱਥ ਵਿੱਚ ਜੋ ਹੈ, ਮੈਂ ਉਹ ਬਦਲਾਂਗਾ। ਇਹੀ ਸੋਚ ਉਸ ਨੂੰ ਉੱਪਰ ਲੈ ਜਾਂਦੀ ਹੈ। ਤੇ ਗਰੀਬ ਬੰਦਾ, ਉਹ ਸਾਰੀ ਜ਼ਿੰਦਗੀ ਕਿਸੇ ਨੂੰ ਦੋਸ਼ ਦਿੰਦਾ ਰਹਿੰਦਾ ਹੈ, ਕਦੇ ਸਮੇਂ ਨੂੰ, ਕਦੇ ਲੋਕਾਂ ਨੂੰ, ਕਦੇ ਸਿਸਟਮ ਨੂੰ। ਉਹ ਆਪਣੇ ਆਪ ਨਾਲ ਲੜਨ ਦੀ ਬਜਾਏ ਦੁਨੀਆ ਨਾਲ ਲੜਦਾ ਰਹਿੰਦਾ ਹੈ ਅਤੇ ਹਾਰਦਾ ਰਹਿੰਦਾ ਹੈ। ਅਸਲ ਅਮੀਰੀ ਦਾ ਰਾਜ਼ ਇਹ ਹੈ, ਆਪਣੀ ਜ਼ਿੰਦਗੀ ਦੀ ਪੂਰੀ ਜ਼ਿੰਮੇਵਾਰੀ ਆਪਣੇ ਹੱਥਾਂ ਵਿੱਚ ਲੈ ਲਓ, ਕਿਉਂਕਿ ਜਦ ਤੁਸੀਂ ਆਪਣੀ ਜ਼ਿੰਦਗੀ ਦੇ ਮਾਲਿਕ ਬਣਦੇ ਹੋ ਤਾਂ ਤੁਸੀਂ ਆਪਣੀ ਕਿਸਮਤ ਦਾ ਲੇਖਕ ਬਣ ਜਾਂਦੇ ਹੋ। ਕਿਸੇ ਨੇ ਸਹੀ ਕਿਹਾ ਹੈ, ਜਿਹੜਾ ਆਪਣੇ ਹਾਲਾਤਾਂ ਨੂੰ ਦੋਸ਼ ਦਿੰਦਾ ਹੈ, ਉਹ ਹਾਲਾਤਾਂ ਦਾ ਗੁਲਾਮ ਬਣਦਾ ਹੈ, ਪਰ ਜਿਹੜਾ ਜ਼ਿੰਮੇਵਾਰੀ ਲੈਂਦਾ ਹੈ, ਉਹ ਹਾਲਾਤਾਂ ਦਾ ਰਾਜਾ ਬਣ ਜਾਂਦਾ ਹੈ। ਜੇ ਕਹਿਣਾ ਸ਼ੁਰੂ ਕਰਦੇ ਹੋ ਕਿ ਹਾਂ, ਮੇਰੀ ਜ਼ਿੰਦਗੀ ਜਿਹੋ ਜਿਹੀ ਹੈ, ਇਹ ਮੇਰੇ ਫੈਸਲਿਆਂ ਦਾ ਨਤੀਜਾ ਹੈ, ਤਾਂ ਤੁਸੀਂ ਉਸੇ ਪਲ ਤੋਂ ਤਾਕਤਵਰ ਬਣ ਜਾਂਦੇ ਹੋ, ਕਿਉਂਕਿ ਹੁਣ ਤੁਸੀਂ ਜਾਣਦੇ ਹੋ ਕਿ ਜਿਹੋ ਜਿਹੇ ਫੈਸਲੇ ਬਦਲਾਂਗੇ, ਉਹੋ ਜਿਹੀ ਜ਼ਿੰਦਗੀ ਵੀ ਬਦਲ ਜਾਵੇਗੀ। ਤੁਸੀਂ ਆਪਣੀ ਜ਼ਿੰਦਗੀ ਨੂੰ ਕਿਸੇ ਹੋਰ ਤੇ ਕਿਉਂ ਛੱਡਣਾ ਚਾਹੁੰਦੇ ਹੋ? ਕਿਉਂ ਆਪਣਾ ਭਵਿੱਖ ਕਿਸੇ ਹੋਰ ਦੀ ਮਰਜ਼ੀ ਨਾਲ ਲਿਖਵਾਉਣਾ ਚਾਹੁੰਦੇ ਹੋ? ਰੱਬ ਨੇ ਤੁਹਾਨੂੰ ਦਿਮਾਗ ਦਿੱਤਾ, ਦਿਲ ਦਿੱਤਾ, ਹਿੰਮਤ ਦਿੱਤੀ ਤੇ ਤੁਸੀਂ ਕਹਿੰਦੇ ਹੋ ਕਿ ਕਿਸਮਤ ਖਰਾਬ ਹੈ। ਨਹੀਂ ਦੋਸਤ, ਕਿਸਮਤ ਨਹੀਂ, ਸਿਰਫ ਸੋਚ ਤੇ ਜ਼ਿੰਮੇਵਾਰੀ ਖਰਾਬ ਹੈ। ਜਦ ਆਪਣੇ ਫੈਸਲੇ ਖੁਦ ਲੈਣਾ ਸਿੱਖ ਲੈਂਦੇ ਹੋ, ਤਾਂ ਜ਼ਿੰਦਗੀ ਤੁਹਾਨੂੰ ਇੱਜ਼ਤ ਦੇਣ ਲੱਗਦੀ ਹੈ। ਹਾਂ, ਸ਼ੁਰੂ ਵਿੱਚ ਗਲਤੀਆਂ ਹੋਣਗੀਆਂ, ਹਾਰ ਮਿਲੇਗੀ, ਪਰ ਹਰ ਹਾਰ ਤੁਹਾਨੂੰ ਇੱਕ ਨਵਾਂ ਪਾਠ ਸਿਖਾਏਗੀ ਅਤੇ ਇਹੀ ਪਾਠ ਤੁਹਾਨੂੰ ਉਸ ਮੰਜ਼ਿਲ ਤੱਕ ਲੈ ਜਾਣਗੇ ਜਿੱਥੇ ਤੁਸੀਂ ਆਪਣੇ ਆਪ ਤੇ ਮਾਣ ਕਰੋਗੇ। ਦੋਸਤੋ, ਗਰੀਬੀ ਤਦ ਤੱਕ ਰਹਿੰਦੀ ਹੈ ਜਦ ਤੱਕ ਅਸੀਂ ਕਹਿੰਦੇ ਰਹਿੰਦੇ ਹਾਂ ਕਿ ਕੋਈ ਮੇਰੇ ਲਈ ਕੁਝ ਕਰੇ। ਪਰ ਜਦ ਕਹਿਣਾ ਸ਼ੁਰੂ ਕਰ ਦਿੰਦੇ ਹਾਂ ਕਿ ਹੁਣ ਮੇਰੇ ਲਈ ਮੈਂ ਖੁਦ ਕਰਾਂਗਾ, ਤਾਂ ਰੱਬ ਵੀ ਤੁਹਾਡੇ ਨਾਲ ਕਦਮ ਮਿਲਾ ਲੈਂਦਾ ਹੈ। ਜੇ ਹਾਲਾਤਾਂ ਨੂੰ ਬਦਲਣਾ ਚਾਹੁੰਦੇ ਹੋ, ਤਾਂ ਪਹਿਲਾਂ ਆਪਣੇ ਆਪ ਦੀ ਸੋਚ ਬਦਲੋ। ਆਪਣੇ ਕੰਮ ਦੀ, ਆਪਣੇ ਜੀਵਨ ਦੀ, ਆਪਣੀ ਕਾਮਯਾਬੀ ਦੀ ਜ਼ਿੰਮੇਵਾਰੀ ਆਪਣੇ ਮੱਥੇ ਲਾਓ ਤੇ ਵੇਖਣਾ, ਹੌਲੀ-ਹੌਲੀ ਗਰੀਬੀ ਦੂਰ ਜਾਣ ਲੱਗ ਪਵੇਗੀ। ਅਮੀਰੀ ਦਾ ਰਾਜ਼ ਇਹ ਨਹੀਂ ਕਿ ਤੁਸੀਂ ਕਿੰਨਾ ਪੈਸਾ ਕਮਾਉਂਦੇ ਹੋ। ਅਮੀਰੀ ਦਾ ਰਾਜ਼ ਇਹ ਹੈ ਕਿ ਤੁਸੀਂ ਕਿੰਨਾ ਜ਼ਿੰਮੇਵਾਰ ਹੋ। ਜਿਹੜਾ ਆਪਣੀ ਜ਼ਿੰਦਗੀ ਦਾ ਬੋਝ ਖੁਦ ਢੋਣਾ ਸਿੱਖ ਲੈਂਦਾ ਹੈ, ਉਹ ਕਿਸੇ ਦਿਨ ਦੂਜਿਆਂ ਲਈ ਰਾਹ ਬਣਾਉਂਦਾ ਹੈ। ਤਾਂ ਅੱਜ ਤੋਂ ਇਹ ਗੱਲ ਆਪਣੇ ਦਿਲ ਵਿੱਚ ਲਿਖ ਲਓ: ਮੇਰੀ ਜ਼ਿੰਦਗੀ ਮੇਰੀ ਜ਼ਿੰਮੇਵਾਰੀ। ਜਦ ਤੁਸੀਂ ਇਹ ਮੰਨ ਲੈਂਦੇ ਹੋ, ਤਾਂ ਗਰੀਬੀ ਤੁਹਾਡੇ ਕੋਲ ਮੁੜ ਕੇ ਨਹੀਂ ਆਉਂਦੀ। ਦੋਸ਼ ਦੇਣਾ ਆਸਾਨ ਹੈ, ਪਰ ਜ਼ਿੰਮੇਵਾਰੀ ਲੈਣਾ ਇਨਸਾਨ ਨੂੰ ਰਾਜਾ ਬਣਾ ਦਿੰਦਾ ਹੈ।
ਰਾਜ਼ ਨੰਬਰ ਚਾਰ, ਸਾਈਡ ਕਮਾਈ ਸਿੱਖੋ, ਇੱਕ ਹੀ ਆਮਦਨ ਤੇ ਨਾ ਰਹੋ। ਦੋਸਤੋ, ਅੱਜ ਦੇ ਸਮੇਂ ਵਿੱਚ ਸਿਰਫ ਇੱਕ ਆਮਦਨ ਤੇ ਜੀਣਾ ਸਭ ਤੋਂ ਵੱਡਾ ਖਤਰਾ ਹੈ, ਕਿਉਂਕਿ ਦੁਨੀਆ ਬਦਲ ਰਹੀ ਹੈ, ਨੌਕਰੀਆਂ ਬਦਲ ਰਹੀਆਂ ਹਨ, ਟੈਕਨੋਲੋਜੀ ਬਦਲ ਰਹੀ ਹੈ, ਮੌਕੇ ਵੀ ਬਦਲ ਰਹੇ ਹਨ। ਪਰ ਜਿਹੜਾ ਬੰਦਾ ਇੱਕ ਹੀ ਆਮਦਨ ਤੇ ਖੜਾ ਰਹਿੰਦਾ ਹੈ, ਉਸ ਦੀ ਜ਼ਿੰਦਗੀ ਵੀ ਉੱਥੇ ਹੀ ਖੜ ਜਾਂਦੀ ਹੈ। ਅਮੀਰ ਲੋਕਾਂ ਦੀ ਸਭ ਤੋਂ ਵੱਡੀ ਖੂਬੀ ਇਹ ਹੁੰਦੀ ਹੈ ਕਿ ਉਹ ਇੱਕ ਆਮਦਨ ਤੇ ਨਹੀਂ, ਕਈ ਆਮਦਨਾਂ ਤੇ ਨਿਰਭਰ ਹੁੰਦੇ ਹਨ। ਉਹ ਹਰ ਵੇਲੇ ਸੋਚਦੇ ਹਨ ਕਿ ਮੈਂ ਹੋਰ ਕਿੱਥੋਂ ਕਮਾ ਸਕਦਾ ਹਾਂ, ਕਿਹੜੀ ਨਵੀਂ ਸਕਿੱਲ ਸਿੱਖ ਸਕਦਾ ਹਾਂ, ਕਿਹੜਾ ਨਵਾਂ ਰਾਹ ਖੋਲ੍ਹ ਸਕਦਾ ਹਾਂ। ਪਰ ਗਰੀਬ ਬੰਦਾ ਕੀ ਕਰਦਾ ਹੈ? ਉਹ ਇੱਕ ਨੌਕਰੀ ਕਰਦਾ ਹੈ ਤੇ ਸੋਚਦਾ ਹੈ, ਬਸ ਇਹਨਾਂ ਨਾਲ ਮੇਰੀ ਜ਼ਿੰਦਗੀ ਚੱਲ ਜਾਵੇ। ਪਰ ਜ਼ਿੰਦਗੀ ਕਦੇ ਨਹੀਂ ਚੱਲਦੀ। ਉਹ ਖਿੱਚਦੀ ਹੈ, ਘਿਸਦੀ ਹੈ ਤੇ ਇੱਕ ਦਿਨ ਰੁਕ ਜਾਂਦੀ ਹੈ। ਤੁਸੀਂ ਕਦੇ ਸੋਚਿਆ ਹੈ, ਜੇ ਅਚਾਨਕ ਕੱਲ੍ਹ ਨੂੰ ਉਹ ਨੌਕਰੀ ਗੁਆਚ ਜਾਵੇ ਤਾਂ? ਜੇ ਬਿਜ਼ਨਸ ਬੰਦ ਹੋ ਜਾਵੇ ਤਾਂ? ਜੇ ਆਮਦਨ ਦਾ ਸਰੋਤ ਖਤਮ ਹੋ ਜਾਵੇ ਤਾਂ? ਇਹੀ ਕਾਰਨ ਹੈ ਕਿ ਹਰ ਬੰਦੇ ਨੂੰ ਆਪਣੀ ਜ਼ਿੰਦਗੀ ਵਿੱਚ ਸਾਈਡ ਕਮਾਈ ਦਾ ਸਰੋਤ ਬਣਾਉਣਾ ਚਾਹੀਦਾ ਹੈ। ਸਾਈਡ ਕਮਾਈ ਸਿਰਫ ਪੈਸਾ ਨਹੀਂ ਦਿੰਦੀ, ਇਹ ਵਿਸ਼ਵਾਸ ਦਿੰਦੀ ਹੈ। ਇਹ ਸਕੂਨ ਦਿੰਦੀ ਹੈ ਕਿ ਤੁਸੀਂ ਕਿਸੇ ਇੱਕ ਚੀਜ਼ ਤੇ ਨਿਰਭਰ ਨਹੀਂ ਹੋ ਅਤੇ ਇਹੀ ਸੋਚ ਅਮੀਰ ਲੋਕਾਂ ਨੂੰ ਅੱਗੇ ਵਧਾਉਂਦੀ ਹੈ।
ਤੁਸੀਂ ਸੋਚ ਰਹੇ ਹੋਵੋਗੇ, ਪਰ ਮੈਂ ਕੀ ਕਰਾਂ? ਦੋਸਤੋ, ਮੌਕੇ ਹਰ ਥਾਂ ਹਨ, ਸਿਰਫ ਅੱਖਾਂ ਖੋਲ੍ਹਣ ਦੀ ਲੋੜ ਹੈ। ਜੇ ਤੁਹਾਡੇ ਕੋਲ ਮੋਬਾਈਲ ਹੈ, ਇੰਟਰਨੈਟ ਹੈ, ਤਾਂ ਦੁਨੀਆ ਤੁਹਾਡੇ ਹੱਥ ਵਿੱਚ ਹੈ। ਤੁਸੀਂ ਫ੍ਰੀਲਾਂਸਿੰਗ ਕਰ ਸਕਦੇ ਹੋ, ਆਨਲਾਈਨ ਟਿਊਸ਼ਨ ਦੇ ਸਕਦੇ ਹੋ, ਵੀਡੀਓ ਬਣਾਉਣੀ ਸਿੱਖ ਸਕਦੇ ਹੋ, digital marketing, editing, affiliate marketing ਜਾਂ ਕੋਈ ਛੋਟਾ ਲੋਕਲ ਬਿਜ਼ਨਸ ਵੀ ਸ਼ੁਰੂ ਕਰ ਸਕਦੇ ਹੋ। ਪਰ ਸ਼ੁਰੂ ਕਰੋ, ਕਿਉਂਕਿ ਜਦ ਤੱਕ ਤੁਸੀਂ ਸ਼ੁਰੂ ਨਹੀਂ ਕਰਦੇ, ਤਦ ਤੱਕ ਕੁਝ ਵੀ ਨਹੀਂ ਹੁੰਦਾ। ਅਮੀਰ ਲੋਕਾਂ ਨੇ ਵੀ ਸ਼ੁਰੂਆਤ ਛੋਟੇ ਕਦਮਾਂ ਨਾਲ ਕੀਤੀ ਸੀ। ਉਹਨਾਂ ਕੋਲ ਪਹਿਲਾਂ ਸਭ ਕੁਝ ਨਹੀਂ ਸੀ, ਪਰ ਉਹਨਾਂ ਕੋਲ ਇੱਕ ਚੀਜ਼ ਸੀ, ਇਰਾਦਾ। ਤੁਸੀਂ ਆਪਣਾ ਸਮਾਂ ਬੇਕਾਰ ਸਕਰੋਲ ਕਰਨ ਵਿੱਚ ਨਾ ਲਗਾਓ, ਉਸ ਸਮੇਂ ਨੂੰ ਕੁਝ ਸਿੱਖਣ ਵਿੱਚ ਲਗਾਓ। ਰੋਜ਼ ਇੱਕ ਘੰਟਾ, ਸਿਰਫ ਇੱਕ ਘੰਟਾ ਆਪਣੀ ਸਾਈਡ ਕਮਾਈ ਦੇ ਸੁਪਨੇ ਲਈ ਕਾਫੀ ਹੈ। ਹਫ਼ਤੇ, ਮਹੀਨੇ, ਸਾਲ ਲੱਗ ਸਕਦੇ ਹਨ, ਪਰ ਜਦ ਉਹ ਚੱਲ ਪੈਂਦੀ ਹੈ ਤਾਂ ਤੁਹਾਡੀ ਜ਼ਿੰਦਗੀ ਕਦੇ ਨਹੀਂ ਰੁਕਦੀ। ਸਾਈਡ ਇਨਕਮ ਸਿਰਫ ਪੈਸਾ ਨਹੀਂ ਦਿੰਦੀ, ਇਹ ਵਿਸ਼ਵਾਸ ਦਿੰਦੀ ਹੈ। ਇਹ ਸਕੂਨ ਦਿੰਦੀ ਹੈ ਕਿ ਤੁਸੀਂ ਕਿਸੇ ਇੱਕ ਚੀਜ਼ ਤੇ ਨਿਰਭਰ ਨਹੀਂ ਹੋ, ਅਤੇ ਇਹੀ ਸੋਚ ਅਮੀਰ ਲੋਕਾਂ ਨੂੰ ਅੱਗੇ ਵਧਾਉਂਦੀ ਹੈ। ਦੋਸਤੋ, ਜ਼ਿੰਦਗੀ ਵਿੱਚ ਇੱਕ ਗੱਲ ਯਾਦ ਰੱਖੋ, ਜੇ ਤੁਸੀਂ ਇੱਕ ਹੀ ਸਰੋਤ ਤੇ ਨਿਰਭਰ ਹੋ ਤਾਂ ਤੁਸੀਂ ਖਤਰੇ ਵਿੱਚ ਹੋ, ਪਰ ਜੇ ਤੁਸੀਂ ਕਈ ਸਰੋਤ ਬਣਾਉਂਦੇ ਹੋ ਤਾਂ ਤੁਸੀਂ ਤਾਕਤਵਰ ਹੋ। ਹਰ ਰੋਜ਼ ਕੁਝ ਨਵਾਂ ਸਿੱਖੋ, ਨਵੇਂ ਮੌਕੇ ਖੋਜੋ ਤੇ ਆਪਣੀ ਜ਼ਿੰਦਗੀ ਨੂੰ ਇੱਕ ਹੀ ਆਮਦਨ ਤੱਕ ਸੀਮਿਤ ਨਾ ਕਰੋ, ਕਿਉਂਕਿ ਅਮੀਰ ਉਹ ਨਹੀਂ ਜੋ ਵੱਡੇ ਨੋਟਾਂ ਵਾਲੀ ਜੇਬ ਰੱਖਦਾ ਹੈ, ਅਮੀਰ ਉਹ ਹੈ ਜੋ ਕਈ ਰਾਹਾਂ ਤੋਂ ਆਉਂਦਾ ਸੁੱਖ ਅਤੇ ਆਤਮ ਵਿਸ਼ਵਾਸ ਰੱਖਦਾ ਹੈ। ਇੱਕ ਆਮਦਨ ਤੇ ਨਿਰਭਰ ਰਹਿਣਾ ਅੱਜ ਦੇ ਸਮੇਂ ਵਿੱਚ ਖਤਰਾ ਹੈ, ਪਰ ਜਿਹੜਾ ਸਿੱਖਦਾ, ਬਣਾਉਂਦਾ ਤੇ ਵਧਾਉਂਦਾ ਰਹਿੰਦਾ ਹੈ, ਉਹ ਕਦੇ ਗਰੀਬ ਨਹੀਂ ਰਹਿੰਦਾ। ਰਾਜ਼ ਨੰਬਰ ਪੰਜ, ਮਨ ਦੀ ਸ਼ਾਂਤੀ ਅਤੇ ਧੀਰਜ। ਸਫ਼ਰ ਲੰਮਾ ਹੈ। ਦੋਸਤੋ, ਅਮੀਰੀ ਦਾ ਸਫ਼ਰ ਕਦੇ ਵੀ ਇੱਕ ਰਾਤ ਦਾ ਚਮਤਕਾਰ ਨਹੀਂ ਹੁੰਦਾ। ਇਹ ਇੱਕ ਲੰਮਾ ਸਫ਼ਰ ਹੁੰਦਾ ਹੈ, ਜਿਸ ਵਿੱਚ ਹਾਰ ਵੀ ਆਉਂਦੀ ਹੈ, ਦਰਦ ਵੀ ਤੇ ਸਬਕ ਵੀ। ਪਰ ਜਿਹੜਾ ਇਨਸਾਨ ਧੀਰਜ ਰੱਖ ਲੈਂਦਾ ਹੈ, ਉਹੀ ਅਖੀਰ ਵਿੱਚ ਜਿੱਤਦਾ ਹੈ। ਅੱਜ ਦੇ ਸਮੇਂ ਵਿੱਚ ਹਰ ਕੋਈ ਤੁਰੰਤ ਨਤੀਜੇ ਚਾਹੁੰਦਾ ਹੈ। ਹਰ ਕੋਈ ਕਹਿੰਦਾ ਹੈ ਕਿ ਮੈਨੂੰ ਛੇ ਮਹੀਨੇ ਵਿੱਚ ਕਾਮਯਾਬ ਹੋਣਾ ਹੈ, ਇੱਕ ਸਾਲ ਵਿੱਚ ਅਮੀਰ ਬਣਨਾ ਹੈ। ਪਰ ਸੱਚ ਇਹ ਹੈ ਕਿ ਕਾਮਯਾਬੀ ਇੱਕ ਪ੍ਰਕਿਰਿਆ ਹੈ, ਦੌੜ ਨਹੀਂ। ਇਹ ਉਹ ਰਾਹ ਹੈ ਜਿੱਥੇ ਹਰ ਕਦਮ ਸਿੱਖਣ ਵਾਲਾ ਹੁੰਦਾ ਹੈ। ਜਿਹੜਾ ਬੰਦਾ ਮਨ ਦੀ ਸ਼ਾਂਤੀ ਨਾਲ ਸਫ਼ਰ ਕਰਦਾ ਹੈ, ਉਹ ਹਰ ਝਟਕੇ ਨੂੰ ਹਿੰਮਤ ਨਾਲ ਸਹਾਰ ਲੈਂਦਾ ਹੈ। ਉਹ ਜਾਣਦਾ ਹੈ ਕਿ ਹਾਰ ਅੰਤ ਨਹੀਂ, ਸਿਰਫ ਇੱਕ ਪਾਠ ਹੈ। ਉਹ ਜਾਣਦਾ ਹੈ ਕਿ ਕਾਇਨਾਤ ਨੂੰ ਸਮਾਂ ਲੱਗਦਾ ਹੈ ਕਿਸੇ ਦੇ ਸੁਪਨੇ ਨੂੰ ਹਕੀਕਤ ਬਣਾਉਣ ਵਿੱਚ।
ਤੁਸੀਂ ਵੇਖਿਆ ਹੋਵੇਗਾ, ਜਦੋਂ ਕਿਸਾਨ ਬੀਜ ਬੀਜਦਾ ਹੈ, ਉਹ ਤੁਰੰਤ ਫਲ ਨਹੀਂ ਮੰਗਦਾ। ਉਹ ਧੀਰਜ ਨਾਲ ਉਡੀਕ ਕਰਦਾ ਹੈ। ਉਹ ਹਰ ਰੋਜ਼ ਮਿੱਟੀ ਨੂੰ ਪਾਣੀ ਦਿੰਦਾ ਹੈ, ਧੁੱਪ ਸਹਿੰਦਾ ਹੈ, ਬਾਰਿਸ਼ ਸਹਿੰਦਾ ਹੈ। ਉਸ ਨੂੰ ਵਿਸ਼ਵਾਸ ਹੁੰਦਾ ਹੈ ਕਿ ਇੱਕ ਦਿਨ ਮੇਰਾ ਬੀਜ ਫਲੇਗਾ। ਇਹੀ ਧੀਰਜ, ਇਹੀ ਵਿਸ਼ਵਾਸ ਸਫਲਤਾ ਦੀ ਜੜ੍ਹ ਹੈ। ਪਰ ਸਮੱਸਿਆ ਇਹ ਹੈ ਕਿ ਬਹੁਤ ਸਾਰੇ ਲੋਕ ਵਿਚਕਾਰ ਹੀ ਹਾਰ ਮੰਨ ਲੈਂਦੇ ਹਨ। ਉਹ ਸ਼ੁਰੂ ਤਾਂ ਕਰਦੇ ਹਨ, ਪਰ ਅੰਤ ਤੱਕ ਨਹੀਂ ਪਹੁੰਚਦੇ, ਕਿਉਂਕਿ ਉਹਨਾਂ ਕੋਲ ਮਨ ਦੀ ਸ਼ਾਂਤੀ ਨਹੀਂ, ਸਬਰ ਨਹੀਂ। ਉਹ ਕਹਿੰਦੇ ਹਨ ਕਿ ਮੇਰੇ ਨਾਲ ਕਿਉਂ ਨਹੀਂ ਹੋ ਰਿਹਾ? ਪਰ ਸੱਚ ਇਹ ਹੈ ਕਿ ਰੱਬ ਹਰ ਕਿਸੇ ਨੂੰ ਸਮਾਂ ਦਿੰਦਾ ਹੈ, ਪਰ ਆਪਣਾ ਸਮਾਂ। ਜਿਸ ਵੇਲੇ ਤੁਸੀਂ ਤਿਆਰ ਹੋਵੋਗੇ, ਉਸ ਵੇਲੇ ਕਾਇਨਾਤ ਤੁਹਾਡੇ ਹੱਕ ਵਿੱਚ ਕੰਮ ਕਰੇਗੀ। ਤੁਸੀਂ ਆਪਣੇ ਮਨ ਨੂੰ ਸ਼ਾਂਤ ਰੱਖਣਾ ਸਿੱਖੋ, ਕਿਉਂਕਿ ਜਦ ਮਨ ਸ਼ਾਂਤ ਹੁੰਦਾ ਹੈ, ਤਦ ਦਿਮਾਗ ਸਹੀ ਫੈਸਲੇ ਲੈਂਦਾ ਹੈ, ਤੇ ਜਦ ਫੈਸਲੇ ਸਹੀ ਹੁੰਦੇ ਹਨ, ਤਾਂ ਜ਼ਿੰਦਗੀ ਸਹੀ ਦਿਸ਼ਾ ਵਿੱਚ ਚੱਲਦੀ ਹੈ। ਅਮੀਰੀ ਦਾ ਅਸਲ ਮਤਲਬ ਸਿਰਫ ਪੈਸਾ ਨਹੀਂ ਹੁੰਦਾ। ਅਮੀਰੀ ਦਾ ਮਤਲਬ ਹੈ ਮਨ ਦੀ ਸ਼ਾਂਤੀ, ਸਿਹਤ, ਵਿਸ਼ਵਾਸ ਅਤੇ ਆਜ਼ਾਦੀ। ਜਿਹੜਾ ਇਹ ਚਾਰ ਚੀਜ਼ਾਂ ਪ੍ਰਾਪਤ ਕਰ ਲੈਂਦਾ ਹੈ, ਉਹ ਸਭ ਤੋਂ ਅਮੀਰ ਇਨਸਾਨ ਹੈ। ਕਈ ਲੋਕਾਂ ਕੋਲ ਕਰੋੜਾਂ ਹੁੰਦੇ ਹਨ, ਪਰ ਮਨ ਸ਼ਾਂਤ ਨਹੀਂ। ਉਹ ਚਿੰਤਾ ਵਿੱਚ ਜਿਉਂਦੇ ਹਨ, ਡਰ ਵਿੱਚ ਜਿਉਂਦੇ ਹਨ। ਉਹ ਹਰ ਵੇਲੇ ਖੋਣ ਦੇ ਡਰ ਨਾਲ ਘਿਰੇ ਰਹਿੰਦੇ ਹਨ। ਅਜਿਹੀ ਅਮੀਰੀ ਦਾ ਕੀ ਲਾਭ? ਅਸਲੀ ਅਮੀਰੀ ਉਹ ਹੈ ਜਦੋਂ ਤੁਸੀਂ ਰਾਤ ਨੂੰ ਸੁੱਖ ਨਾਲ ਸੌ ਸਕਦੇ ਹੋ ਤੇ ਸਵੇਰੇ ਉਮੀਦ ਨਾਲ ਉੱਠ ਸਕਦੇ ਹੋ। ਧੀਰਜ ਉਹ ਕਲਾ ਹੈ ਜੋ ਤੁਹਾਨੂੰ ਹਾਰ ਤੋਂ ਬਚਾਉਂਦੀ ਹੈ। ਜਦੋਂ ਤੁਸੀਂ ਹਿੰਮਤ ਹਾਰ ਰਹੇ ਹੋਵੋਗੇ, ਧੀਰਜ ਤੁਹਾਡੇ ਮੋਢਿਆਂ ਤੇ ਹੱਥ ਰੱਖੇਗੀ ਤੇ ਕਹੇਗੀ ਕਿ ਥੋੜਾ ਹੋਰ ਰੁਕ ਜਾਓ, ਮੰਜ਼ਿਲ ਨੇੜੇ ਹੈ। ਇਹੀ ਧੀਰਜ ਕਾਮਯਾਬ ਲੋਕਾਂ ਦਾ ਸਭ ਤੋਂ ਵੱਡਾ ਹਥਿਆਰ ਹੈ। ਦੋਸਤੋ, ਜ਼ਿੰਦਗੀ ਇੱਕ ਦੌੜ ਨਹੀਂ, ਇੱਕ ਯਾਤਰਾ ਹੈ। ਇਸ ਵਿੱਚ ਹਰ ਮੋੜ ਤੇ ਸਬਕ ਹਨ, ਹਰ ਡਿੱਗਣ ਵਿੱਚ ਉੱਠਣਾ ਹੈ। ਤੁਸੀਂ ਜੇ ਮਨ ਦੀ ਸ਼ਾਂਤੀ ਤੇ ਧੀਰਜ ਰੱਖ ਲਵੋ, ਤਾਂ ਕੋਈ ਤੂਫਾਨ ਤੁਹਾਨੂੰ ਡਿਗਾ ਨਹੀਂ ਸਕਦਾ। ਯਾਦ ਰੱਖੋ ਕਿ ਰੱਬ ਕਦੇ ਵੀ ਦੇਰ ਨਹੀਂ ਕਰਦਾ, ਉਹ ਸਿਰਫ ਸਹੀ ਸਮੇਂ ਤੇ ਦਿੰਦਾ ਹੈ। ਤਾਂ ਵਿਸ਼ਵਾਸ ਰੱਖੋ, ਸਬਰ ਰੱਖੋ ਅਤੇ ਆਪਣਾ ਸਫ਼ਰ ਜਾਰੀ ਰੱਖੋ, ਕਿਉਂਕਿ ਹਰ ਉਹ ਬੰਦਾ ਜੋ ਧੀਰਜ ਨਾਲ ਟਿਕਿਆ ਰਹਿੰਦਾ ਹੈ, ਇੱਕ ਦਿਨ ਦੁਨੀਆ ਉਸ ਦੀ ਕਾਮਯਾਬੀ ਦੀ ਮਿਸਾਲ ਦਿੰਦੀ ਹੈ। ਅਮੀਰੀ ਸਿਰਫ ਪੈਸੇ ਨਾਲ ਨਹੀਂ ਆਉਂਦੀ। ਅਮੀਰੀ ਉਦੋਂ ਆਉਂਦੀ ਹੈ ਜਦੋਂ ਮਨ ਸ਼ਾਂਤ, ਦਿਲ ਮਜ਼ਬੂਤ ਤੇ ਵਿਸ਼ਵਾਸ ਪੱਕਾ ਹੁੰਦਾ ਹੈ। ਧੀਰਜ ਰੱਖੋ, ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਦੋਸਤੋ, ਹੁਣ ਤੱਕ ਤੁਸੀਂ ਇਹ ਜਾਣ ਲਿਆ ਹੋਵੇਗਾ ਕਿ ਅਮੀਰੀ ਦਾ ਸਫ਼ਰ ਕਿਸੇ ਜਾਦੂ ਦੀ ਛੜੀ ਨਾਲ ਨਹੀਂ ਹੁੰਦਾ। ਇਹ ਸਫ਼ਰ ਸੋਚ ਤੋਂ ਸ਼ੁਰੂ ਹੁੰਦਾ ਹੈ, ਸਿੱਖਣ ਨਾਲ ਵੱਧਦਾ ਹੈ, ਜ਼ਿੰਮੇਵਾਰੀ ਨਾਲ ਮਜ਼ਬੂਤ ਹੁੰਦਾ ਹੈ, ਮਿਹਨਤ ਨਾਲ ਖਿੜਦਾ ਹੈ ਤੇ ਧੀਰਜ ਨਾਲ ਪੂਰਾ ਹੁੰਦਾ ਹੈ। ਗਰੀਬੀ ਤੋਂ ਬਾਹਰ ਨਿਕਲਣਾ ਸਿਰਫ ਪੈਸੇ ਦੀ ਗੱਲ ਨਹੀਂ, ਇਹ ਆਪਣੇ ਆਪ ਨਾਲ ਲੜਨ ਦੀ ਗੱਲ ਹੈ, ਆਪਣੇ ਡਰ ਨਾਲ, ਆਪਣੀ ਆਲਸ ਨਾਲ, ਆਪਣੇ ਬਹਾਨਿਆਂ ਨਾਲ। ਕਿਉਂਕਿ ਗਰੀਬੀ ਸਭ ਤੋਂ ਪਹਿਲਾਂ ਅੰਦਰ ਮਰਦੀ ਹੈ ਜਦੋਂ ਮਨ ਹਾਰ ਮੰਨ ਲੈਂਦਾ ਹੈ। ਪਰ ਜਦੋਂ ਤੁਸੀਂ ਆਪਣੇ ਮਨ ਨੂੰ ਜਗਾਉਂਦੇ ਹੋ, ਤਦੋਂ ਪੂਰੀ ਦੁਨੀਆ ਤੁਹਾਡੇ ਹੱਕ ਵਿੱਚ ਖੜੀ ਹੋ ਜਾਂਦੀ ਹੈ। ਰੱਬ ਨੇ ਹਰ ਬੰਦੇ ਨੂੰ ਇੱਕੋ ਜਿਹੇ ਚੌਵੀ ਘੰਟੇ ਦਿੱਤੇ ਹਨ। ਫਰਕ ਸਿਰਫ ਇਹ ਹੈ ਕਿ ਕੋਈ ਉਹ ਘੰਟੇ ਸੁਪਨੇ ਵੇਖਣ ਵਿੱਚ ਲਗਾ ਦਿੰਦਾ ਹੈ ਤੇ ਕੋਈ ਉਹ ਘੰਟੇ ਸੁਪਨੇ ਪੂਰੇ ਕਰਨ ਵਿੱਚ।
ਤੁਸੀਂ ਕਿਹੜਾ ਚੁਣਦੇ ਹੋ, ਇਹੀ ਤੁਹਾਡੀ ਅਮੀਰੀ ਤੈਅ ਕਰੇਗਾ। ਜੇ ਅੱਜ ਤੁਸੀਂ ਗਰੀਬੀ ਵਿੱਚ ਹੋ, ਕੋਈ ਗੱਲ ਨਹੀਂ, ਪਰ ਜੇ ਕੱਲ੍ਹ ਵੀ ਉਹੀ ਹਾਲਾਤ ਰਹੇ, ਤਾਂ ਗਲਤੀ ਕਿਸਮਤ ਦੀ ਨਹੀਂ, ਸੋਚ ਦੀ ਹੋਵੇਗੀ। ਆਪਣੀ ਸੋਚ ਬਦਲੋ, ਆਪਣਾ ਸਮਾਂ ਬਦਲੋ ਤੇ ਆਪਣੀ ਜ਼ਿੰਦਗੀ ਨੂੰ ਉਹ ਦਿਸ਼ਾ ਦਿਓ ਜਿੱਥੇ ਤੁਸੀਂ ਗਰੂਰ ਨਾਲ ਕਹਿ ਸਕੋ ਕਿ ਹਾਂ, ਮੈਂ ਆਪਣੇ ਹਾਲਾਤਾਂ ਤੋਂ ਵੱਡਾ ਹਾਂ। ਅਮੀਰ ਬਣਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਿਰਫ ਪੈਸਾ ਕਮਾਓ। ਅਮੀਰ ਬਣਨ ਦਾ ਮਤਲਬ ਹੈ ਤੁਸੀਂ ਆਪਣੇ ਮਨ, ਆਪਣੇ ਦਿਲ ਤੇ ਆਪਣੇ ਵਿਸ਼ਵਾਸ ਨੂੰ ਮਜ਼ਬੂਤ ਕਰੋ। ਅਮੀਰ ਉਹ ਹੈ ਜੋ ਆਪਣੀ ਕਮੀ ਨੂੰ ਵੀ ਮੌਕੇ ਵਿੱਚ ਬਦਲ ਸਕੇ, ਜੋ ਹਾਰ ਵਿੱਚੋਂ ਵੀ ਹਿੰਮਤ ਲੱਭ ਸਕੇ। ਜਦੋਂ ਤੁਸੀਂ ਆਪਣੇ ਮਨ ਦੇ ਗਰੀਬੀ ਵਾਲੇ ਵਿਚਾਰਾਂ ਨੂੰ ਮਾਰ ਦਿੰਦੇ ਹੋ, ਉਸੇ ਦਿਨ ਤੋਂ ਗਰੀਬੀ ਤੁਹਾਡੇ ਘਰੋਂ ਬਾਹਰ ਜਾਣ ਲੱਗ ਪੈਂਦੀ ਹੈ ਤੇ ਇਹੋ ਪਲ ਹੁੰਦਾ ਹੈ ਜਦੋਂ ਤੁਸੀਂ ਅਸਲ ਵਿੱਚ ਜਨਮ ਲੈਂਦੇ ਹੋ, ਨਵੇਂ ਆਪ ਵਜੋਂ, ਨਵੇਂ ਸੋਚ ਵਾਲੇ ਇਨਸਾਨ ਵਜੋਂ। ਦੋਸਤੋ, ਜ਼ਿੰਦਗੀ ਕਿਸੇ ਲਈ ਨਹੀਂ ਰੁਕਦੀ, ਪਰ ਜਿਹੜਾ ਇਨਸਾਨ ਆਪਣੇ ਆਪ ਨੂੰ ਬਦਲ ਲੈਂਦਾ ਹੈ, ਜ਼ਿੰਦਗੀ ਉਸ ਦੇ ਲਈ ਰੁਕ ਜਾਂਦੀ ਹੈ, ਝੁਕ ਜਾਂਦੀ ਹੈ। ਤਾਂ ਅੱਜ ਤੋਂ ਇੱਕ ਵਚਨ ਕਰੋ, ਤੁਸੀਂ ਕਦੇ ਵੀ ਹਾਲਾਤਾਂ ਨੂੰ ਦੋਸ਼ ਨਹੀਂ ਦਿਓਗੇ, ਤੁਸੀਂ ਕਦੇ ਵੀ ਆਪਣੇ ਸੁਪਨਿਆਂ ਤੋਂ ਪਿੱਛੇ ਨਹੀਂ ਹਟੋਗੇ ਤੇ ਤੁਸੀਂ ਹਰ ਰੋਜ਼ ਆਪਣੇ ਆਪ ਨੂੰ ਬਿਹਤਰ ਬਣਾਉਣ ਲਈ ਇੱਕ ਛੋਟਾ ਕਦਮ ਚੁੱਕੋਗੇ, ਕਿਉਂਕਿ ਗਰੀਬੀ ਤੋਂ ਬਾਹਰ ਨਿਕਲਣਾ ਪੈਸਿਆਂ ਦਾ ਨਹੀਂ, ਮਨ ਦਾ ਸਫ਼ਰ ਹੈ। ਜਦੋਂ ਮਨ ਜਿੱਤਦਾ ਹੈ, ਤਦੋਂ ਜ਼ਿੰਦਗੀ ਵੀ ਝੁਕ ਜਾਂਦੀ ਹੈ। ਜੇ ਤੁਸੀਂ ਵਿਸ਼ਵਾਸ ਕਰਦੇ ਹੋ ਕਿ ਸੋਚ ਜ਼ਿੰਦਗੀ ਬਦਲ ਸਕਦੀ ਹੈ, ਤਾਂ ਕਮੈਂਟ ਕਰੋ, "ਮੈਂ ਆਪਣੀ ਸੋਚ ਬਦਲ ਰਿਹਾ ਹਾਂ", ਅਤੇ ਇਹ ਵੀਡੀਓ ਸ਼ੇਅਰ ਕਰੋ ਤਾਂ ਜੋ ਹਰ ਕੋਈ ਗਰੀਬੀ ਤੋਂ ਬਾਹਰ ਆ ਸਕੇ। ਅਮੀਰੀ ਪੈਸੇ ਨਾਲ ਨਹੀਂ, ਹਿੰਮਤ ਨਾਲ ਆਉਂਦੀ ਹੈ ਤੇ ਜਿਹੜਾ ਆਪਣੇ ਮਨ ਨੂੰ ਜਗਾ ਲੈਂਦਾ ਹੈ, ਉਸ ਦੇ ਲਈ ਅਸੰਭਵ ਕੁਝ ਵੀ ਨਹੀਂ।